ਸ਼ਹੀਦ ਭਗਤ ਸਿੰਘ ਚੌਂਕ ਪਾਤੜਾਂ ਦੇ ਵਿੱਚ ਬੈਠੇ ਪੰਜਾਬ ਦੇ ਕਿਰਤੀ ਲੋਕੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਅੱਜ ਪੰਜਾਬ ਦੇ ਸਮੁੱਚੇ ਲੋਕਾਂ ਦਾ, ਸਾਡੇ ਦੁਕਾਨਦਾਰ ਭਰਾਵਾਂ ਦਾ, ਸਾਡੇ ਟਰਾਂਸਪੋਰਟਰਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਹਰ ਵਰਗ ਦਾ, ਕਿ ਅੱਜ 30 ਤਰੀਕ ਦੇ ਬੰਦ ਦੇ ਸੱਦੇ ਨੂੰ ਪੂਰਨ ਤੌਰ ਤੇ ਸਫਲ ਬਣਾਇਆ ਗਿਆ, ਕਿਉਂਕਿ ਸਾਰੇ ਪੰਜਾਬ ਦੇ ਵਿੱਚੋਂ ਖਬਰਾਂ ਆ ਰਹੀਆਂ ਨੇ। ਸਾਰੇ ਪੰਜਾਬ ਦੇ ਵਿੱਚ ਇਹ ਬਹੁਤ ਲੰਮੇ ਸਮੇਂ ਬਾਅਦ ਬਾਜ਼ਾਰ ਬੰਦ ਹੋਏ ਆ ਤੇ ਬਾਜ਼ਾਰ ਸਾਡੇ ਜਿਹੜੇ ਵਪਾਰੀ ਭਰਾ ਨੇ, ਦੁਕਾਨਦਾਰ ਭਰਾ ਨੇ, ਆੜ੍ਹਤੀਏ ਭਰਾ ਨੇ, ਕਿਸੇ ਨੂੰ ਜ਼ਬਰਦਸਤੀ ਨਹੀਂ ਬੰਦ ਕਰਾਇਆ ਗਿਆ ਦੁਕਾਨਾਂ ਨੂੰ। ਉਹਨਾਂ ਨੇ ਆਪਦੀ ਮਰਜ਼ੀ ਦੇ ਨਾਲ ਇਸ ਕਿਸਾਨੀ ਮੋਰਚੇ ਦਾ ਸਹਿਯੋਗ ਕਰਦੇ ਹੋਏ ਬੰਦ ਕੀਤੇ ਆ। ਆ ਇੱਥੇ ਵੀ ਮੇਰੇ ਸਾਰੇ ਦੁਕਾਨਦਾਰ ਭਰਾ ਪਾਤੜਾਂ ਦੇ ਵਿੱਚ ਖੜੇ ਆ। ਅਸੀਂ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਹਿੰਦੇ ਆ ਰਹੇ ਆ ਕਿ ਇਹ ਮਸਲਾ ਇਕੱਲੀ ਕਿਸਾਨੀ ਦਾ ਨਹੀਂ ਹੈ, ਇਹ ਮਸਲਾ ਇਕੱਲੇ ਮਜ਼ਦੂਰਾਂ ਦਾ ਨਹੀਂ ਹੈ, ਇਹ ਮਸਲਾ ਜਿਹੜਾ ਇਨਸਾਨ ਇਹ ਧਰਤੀ ਤੇ ਪੈਦਾ ਹੋਇਆ ਹੈ, ਜਿਹੜਾ ਇਨਸਾਨ ਸਾਹ ਲੈਂਦਾ ਹੈ, ਜਿਹੜਾ ਇਨਸਾਨ ਰੋਟੀ ਖਾਂਦਾ ਹੈ, ਇਹ ਮਸਲਾ ਉਸ ਇਨਸਾਨ ਦੀ ਰੋਜੀ ਰੋਟੀ ਦਾ। ਭਰਾਵੋ, ਪਾਤੜਾਂ ਵਾਲਿਓ, ਸ਼ਹਿਰ ਵਾਸੀਓ, ਦੁਕਾਨਦਾਰੋ, ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਧਿਆਨ ਨਾਲ ਸੁਣ ਲਿਓ। 2020 ਦੇ ਕਿਸਾਨੀ ਮੋਰਚੇ ਦੇ ਵਿੱਚ ਅਸੀਂ ਬਠਿੰਡੇ ਦੇ ਵਿੱਚ ਰਿਲਾਇੰਸ ਮਾਰਕੀਟ ਰੋਕੀ। ਉਹ ਰਿਲਾਇੰਸ ਮਾਰਕੀਟ ਜਿਹਦੀ ਇੱਕ ਦਿਨ ਦੀ ਸੇਲ 60 ਲੱਖ ਰੁਪਇਆ ਸੀ, 10 ਦਿਨਾਂ ਬਾਅਦ ਬਠਿੰਡੇ ਧੋਬੀ ਬਾਜ਼ਾਰ ਵੱਜਦਾ ਸਾਡੇ। ਮੈਂ ਧੋਬੀ ਬਾਜ਼ਾਰ 'ਚ ਗਿਆ, ਦੁਕਾਨਦਾਰ ਇਕੱਠੇ ਕੀਤੇ। ਮੈਂ ਪਹਿਲੀ ਗੱਲ ਪੁੱਛੀ, ਮੈਂ ਕਿਹਾ 10 ਦਿਨ ਹੋ ਗਿਆ ਅੱਜ ਰਿਲਾਇੰਸ ਮਾਰਕੀਟ ਬੰਦ ਹੋਈ ਨੂੰ, ਤੁਸੀਂ ਇਹ ਦੱਸੋ ਵੀ ਤੁਹਾਡੀਆਂ ਦੁਕਾਨਾਂ ਦੇ ਉੱਤੇ ਮਾੜਾ ਮੋਟਾ ਗਾਹਕ ਵਧਿਆ ਕਿ ਨਹੀਂ? ਤਾਂ ਸਾਰੇ ਦੁਕਾਨਦਾਰ ਕਹਿਣ ਲੱਗ ਗਏ, ਕਹਿੰਦੇ ਬਾਈ 10 ਦਿਨਾਂ ਦੇ ਵਿੱਚ ਪੂਰੀ ਚਹਿਲ ਪਹਿਲ ਸ਼ੁਰੂ ਹੋ ਗਈ ਆ ਦੁਕਾਨਾਂ ਤੇ। ਉਹਦਾ ਕਾਰਨ ਕੀ ਸੀ? ਜਿਹੜਾ 60 ਲੱਖ ਰੁਪਇਆ ਇੱਕੋ ਹੀ ਮਾਰਕੀਟ ਦੇ ਵਿੱਚ, ਇੱਕੋ ਹੀ ਮਾਲ ਦੇ ਉੱਤੇ ਜਾ ਰਿਹਾ ਸੀ, ਉਹ 60 ਲੱਖ ਰੁਪਇਆ ਬਾਜ਼ਾਰ ਦੇ ਵਿੱਚ ਕਿੰਨੀਆਂ ਦੁਕਾਨਾਂ ਤੇ ਵੰਡਿਆ ਗਿਆ?
ਹੁਣ ਆਹ ਜਿੰਨੇ ਕੋਈ ਡੀ ਮਾਰਟ ਖੁੱਲ ਗਿਆ, ਕੋਈ ਈਜੀ ਡੇ ਖੁੱਲ ਗਿਆ, ਵੱਡੇ ਵੱਡੇ ਮਾਲ ਖੁੱਲ ਗਏ, ਇਹ ਹੈ ਕਿਹਦੇ ਐ? ਵੱਡੇ ਵੱਡੇ ਘਰਾਣਿਆਂ ਦੇ, ਕਾਰਪੋਰੇਟਾਂ ਦੇ ਨੇ। ਹੁਣ ਤਾਂ ਐਮਾਜ਼ੋਨ ਸਿੱਧਾ ਆਨਲਾਈਨ ਸਪਲਾਈ ਕਰਨ ਲੱਗ ਗਿਆ ਸਮਾਨ ਘਰਾਂ ਦੇ ਵਿੱਚ। ਉਹਦਾ ਸਭ ਤੋਂ ਵੱਧ ਨੁਕਸਾਨ ਕਿਹਨੂੰ ਹੋਇਆ ਬਈ? ਦੁਕਾਨਦਾਰ ਨੂੰ। ਇਹੀ ਗੱਲ ਅਸੀਂ ਉਦੋਂ ਕਹਿੰਦੇ ਰਹੇ ਵੀ ਜਿਹੜੇ ਕਾਰਪੋਰੇਟ ਨੇ, ਵੱਡੇ ਘਰਾਣੇ ਨੇ ਭਰਾਵੋ, ਕੱਲੀ ਖੇਤੀ ਤੇ ਕਬਜ਼ਾ ਨਹੀਂ ਕਰਨਗੇ, ਕੱਲਾ ਕਿਸਾਨ ਮਜ਼ਦੂਰ ਨੂੰ ਨਹੀਂ ਮਾਰਨਗੇ, ਇਹ ਦੁਕਾਨਦਾਰ ਵੀ ਮਾਰੇ ਜਾਣਗੇ। ਹੁਣ ਜਿੰਨੇ ਵੱਡੇ ਵੱਡੇ ਮਾਲ ਖੁੱਲ ਰਹੇ ਆ, ਉਹ ਸਾਰੇ ਬਾਜ਼ਾਰਾਂ ਨੂੰ ਖਾ ਰਹੇ ਆ, ਦੁਕਾਨਾਂ ਨੂੰ ਖਾ ਰਹੇ ਆ। ਦੱਸੋ ਸ਼ਹਿਰ ਵਾਲਿਓ, ਗੱਲ ਸਹੀ ਆ, ਗਲਤ ਆ ਬਈ?
ਹਾਂ ਜੀ, ਹਾਂ।
ਦੱਸੋ ਭਰਾਵੋ, ਇਹ ਗੱਲ ਜਾਇਜ਼ ਹੈ ਮੇਰੀ?
ਬਿਲਕੁਲ ਜਾਇਜ਼ ਹੈ।
ਤੁਸੀਂ ਦੁਕਾਨਦਾਰ ਖੜੇ ਹੋ, ਫਿਰ ਇਹ ਲੜਾਈ ਸਾਡੀ ਸਾਂਝੀ ਹੈ ਕਿ ਨਹੀਂ ਹੈ? ਸੋ ਇਸ ਕਰਕੇ ਤੁਹਾਡਾ ਧੰਨਵਾਦ। ਅੱਜ ਸਮੁੱਚੇ ਪੰਜਾਬ ਦੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਮੇਰੇ ਵਪਾਰੀ ਭਰਾਵਾਂ ਦਾ, ਦੁਕਾਨਦਾਰ ਭਰਾਵਾਂ ਦਾ, ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹ ਦੁਕਾਨਾਂ ਜਿਹੜੀਆਂ ਬੰਦ ਕਰਕੇ ਪੂਰਨ ਤੌਰ ਤੇ ਅੱਜ ਸਹਿਯੋਗ ਭਰਾਵੋ ਦਿੱਤਾ ਹੈ। ਤੇ ਅਗਲੀ ਗੱਲ ਮੈਂ ਕਹਿਣਾ ਚਾਹੁੰਦਾ, ਇੱਥੇ ਕਈ ਸਰਕਾਰੀ ਬੰਦੇ ਵੀ ਹੈਗੇ ਆ, ਮੈਂ ਦੇਖ ਰਿਹਾ ਮੀਡੀਆ 'ਚ ਆ ਰਿਹਾ ਹੈ, ਅਸੀਂ ਦਵਾਈ ਲੈਣ ਜਾਂਦੇ ਆ ਜੀ, ਸਾਡਾ ਜੀ ਕੋਈ ਮਰੀਜ਼ ਬਿਮਾਰ ਆ ਜੀ, ਸਾਡਾ ਕੋਈ ਜ਼ਰੂਰੀ ਕੰਮ ਆ ਜੀ, ਇਹ ਤੀਜੇ ਦਿਨ ਇੱਥੇ ਜਾਮ ਲਾ ਲੈਂਦੇ ਆ। ਉਹ ਆਪਣਾ ਬੰਦਾ ਨਹੀਂ ਹੋ ਸਕਦਾ। ਉਹ ਕਿਸਾਨ, ਮਜ਼ਦੂਰ, ਦੁਕਾਨਦਾਰ, ਉਹ ਸਾਡਾ ਭਰਾ ਨਹੀਂ ਹੋ ਸਕਦਾ। ਉਹ ਸਰਕਾਰ ਦੇ ਛੱਡੇ ਹੋਏ ਬੰਦੇ ਆ, ਜਿਹੜੇ ਜਾਣ ਬੁੱਝ ਕੇ ਆ ਕੇ ਵਿੱਚ ਇਹ ਕੰਮ ਟੰਗ ਅੜਾਉਂਦੇ ਆ ਤੇ ਇਹ ਚਾਹੁੰਦੇ ਆ ਕਿ ਮੀਡੀਆ ਦੇ ਵਿੱਚ ਇਹ ਗੱਲ ਪ੍ਰਚਾਰੀ ਜਾਵੇ ਵੀ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਆਪਾਂ ਇੱਥੇ ਬੈਠੇ ਆ, ਆ ਹੁਣੀ ਮੇਰੇ ਦੇਖਦੇ ਦੇਖਦੇ ਗੱਡੀ ਲੰਘੀ ਆ ਇੱਕ, ਉਹ ਬਿਮਾਰ ਸੀਗੀ ਬੀਬੀ, ਉਹ ਚ ਕੋਈ ਬੈਠੀ, ਆਪਣੇ ਬੰਦੇ ਨੇ ਲੰਘਾਈ ਹੈ। ਆਪਾਂ ਨਾ ਕਿਸੇ ਬਿਮਾਰ ਨੂੰ ਰੋਕਿਆ, ਨਾ ਕਿਸੇ ਐਂਬੂਲੈਂਸ ਨੂੰ ਰੋਕਿਆ, ਨਾ ਕਿਸੇ ਐਮਰਜੈਂਸੀ ਨੂੰ। ਜਿਹੜਾ ਵੀ ਕੋਈ ਬੰਦਾ ਇੱਥੇ ਆਉਂਦਾ ਹੈ ਵੀ ਮੇਰਾ ਜ਼ਰੂਰੀ ਕੰਮ ਆ, ਆਪਾਂ ਹਰ ਉਸ ਬੰਦੇ ਨੂੰ ਲੰਘਾ ਰਹੇ ਆ। ਆਪਣਾ ਸ਼ੌਂਕ ਨਹੀਂ ਹੈਗਾ, ਸੜਕਾਂ ਰੋਕਣਾ ਸ਼ੌਂਕ ਨਹੀਂ, ਇਹ ਮਜਬੂਰੀ ਆ ਭਰਾਵੋ। ਆ ਸਾਲ ਭਰ ਹੋ ਗਿਆ ਬੈਠਿਆਂ ਨੂੰ, ਮੈਨੂੰ ਵੀ ਅੱਜ ਚਾਰ ਪੰਜ ਰਾਤਾਂ ਇੱਥੇ ਹੋ ਗਈਆਂ। ਜਿਹੜੇ ਬਾਪੂ ਬੈਠੇ ਆ, ਆ ਰਾਤ ਨੂੰ ਖਨੌਰੀ ਹੁੰਨੇ ਆ। ਕਈ ਤਾਂ ਮੈਂ ਉਹ ਦੇਖਦਾ ਸਾਡੇ ਬਾਪੂ 80-80 ਸਾਲ ਦੇ, 70-70 ਸਾਲ ਦੇ, ਸਾਡੇ ਨੌਜਵਾਨ ਜਿਨ੍ਹਾਂ ਨੇ 12-12, 13-13 ਦਿਨ ਹੋ ਗਏ ਰਾਤ ਨੂੰ ਅੱਖ ਨਹੀਂ ਲਾ ਕੇ ਦੇਖੀ, ਦਿਨੇ ਘੰਟਾ 2 ਘੰਟੇ ਸੌਂ ਲੈਂਦੇ ਆ। ਕਿਹਦੀ ਖਾਤਰ ਬਈ? ਤੇ ਭਗਵੰਤ ਮਾਨ ਇਸ ਖਨੌਰੀ ਨੂੰ ਦੂਜਾ ਬਹਿਬਲ ਬਣਾਉਣਾ ਚਾਹੁੰਦਾ, ਦੂਜਾ ਬਹਿਬਲ। ਅਸੀਂ ਸ਼ਾਂਤਮਈ ਬੈਠੇ ਆ, ਸਾਡਾ ਸੰਘਰਸ਼ ਸ਼ਾਂਤਮਈ ਹੈ, ਇਹਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ। ਪਰ ਜਿਹੜੀਆਂ ਧਾੜਾਂ ਚੜ੍ਹ ਕੇ ਆਉਂਦੀਆਂ, ਰਾਤ ਵੀ ਫੋਰਸਾਂ ਲਾਈ ਰੱਖੀਆਂ ਇੱਥੇ, ਹੁਣ ਵੀ ਗੱਲਾਂ ਚੱਲਦੀਆਂ ਨੇ ਕਿ ਫੋਰਸਾਂ ਇਕੱਠੀਆਂ ਕਰੀ ਜਾਂਦੇ ਆ। ਕੋਈ ਗੱਲ ਨਹੀਂ, ਤੂੰ ਲਿਆ ਚੜ੍ਹਾ ਕੇ ਜਿਹੜੀਆਂ ਲਿਆਉਣਾ ਫੋਰਸਾਂ।
ਅਸੀਂ ਤੇਰੇ ਜ਼ਬਰ ਜ਼ੁਲਮ ਦਾ ਮੁਕਾਬਲਾ ਡਟ ਕੇ ਸਬਰ ਨਾਲ ਕਰਨਾ, ਸ਼ਾਂਤਮਈ ਤਰੀਕੇ ਨਾਲ ਕਰਨਾ। ਆ ਜਾਓ, ਕੋਈ ਗੱਲ ਨਹੀਂ। ਪਰ ਇਹ ਸਾਨੂੰ ਹੁਣ ਲੜਨ ਦੀ ਭਰਾਵੋ ਲੋੜ ਪੈਣੀ ਹੈ। ਹੁਣ ਘਰਾਂ 'ਚ ਬੈਠੇ ਨਹੀਂ ਸਰਨਾ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਵੀ ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਆ, ਇਹ ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਲੜਾਈ ਹੈ। ਇਹ ਤੁਹਾਡੇ ਆਉਣ ਵਾਲੇ ਭਵਿੱਖ, ਤੁਹਾਡੀ ਪੀੜ੍ਹੀ ਦੀ ਲੜਾਈ ਹੈ। ਜੇ ਤੁਸੀਂ ਅੱਜ ਇਹ ਸੋਚ ਕੇ ਘਰਾਂ 'ਚ ਬਹਿ ਗਏ ਵੀ ਨਹੀਂ, ਇਕੱਲਾ ਡੱਲੇਵਾਲ ਬੈਠਾ, ਇੱਕ ਯਾਰ 75 ਸਾਲ ਦਾ ਬਜ਼ੁਰਗ ਬੰਦਾ ਅੱਜ 35-36 ਦਿਨ ਹੋ ਗਏ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ, ਉਹਨੇ ਵੋਟਾਂ 'ਚ ਖੜੇ ਹੋਣਾ, ਉਹਨੇ ਕੋਈ ਨਿੱਜੀ ਲਾਹਾ ਲੈਣਾ? ਸੌਖਾ ਨਹੀਂ ਹੁੰਦਾ ਮਰ ਜਾਣਾ, ਉਹ ਵੀ ਕਿਸੇ ਲਈ, ਆਉਣ ਵਾਲੀਆਂ ਨਸਲਾਂ ਲਈ। ਇੱਕ ਹੁੰਦਾ ਬੰਦਾ ਗੋਲੀ ਮਾਰਤੀ, ਮੌਕੇ ਤੇ ਮਰ ਗਿਆ, ਫਾਹਾ ਦੇ ਕੇ ਮਾਰਤਾ, ਮੌਕੇ ਤੇ ਮਰ ਗਿਆ। ਇੱਕ ਹੁੰਦਾ ਬੰਦਾ ਪਲ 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 ਮੌਤ ਵੱਲ ਵਧ ਰਿਹਾ। ਤੇ ਪਰ ਅੱਜ ਵੀ ਸਾਡੇ ਲੋਕ ਯਾਰ ਪਤਾ ਨਹੀਂ ਕੀ ਸਾਡੀ ਸੋਚ ਨੂੰ ਹੋ ਗਿਆ। 13,000 ਪੰਜਾਬ ਦਾ ਪਿੰਡ ਹੈ, ਜੇ ਇੱਕ ਟਰਾਲੀ ਵੀ ਨਿਕਲੇ ਪਿੰਡ ਚੋਂ ਤਾਂ 13,000 ਟਰਾਲੀ ਇੱਥੇ ਹੋਊਗੀ। ਸੋ ਦੁਕਾਨਦਾਰੋ, ਪਾਤੜਾਂ ਵਾਲਿਓ, ਭਾਈ ਨੇੜੇ ਬੈਠੇ ਹੋ, ਤੁਹਾਨੂੰ ਵੀ ਬੇਨਤੀ ਕਰਦੇ ਹੋ, ਜਿਵੇਂ 20 ਵਾਲੇ ਮੋਰਚੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਡੇ ਸ਼ਹਿਰਾਂ ਦੇ ਵਿੱਚੋਂ ਨਿਕਲ ਕੇ ਸਾਡੇ ਭਰਾ ਦੁਕਾਨਦਾਰ, ਆੜ੍ਹਤੀਏ, ਵਪਾਰੀ ਉਸ ਮੋਰਚੇ ਜਾਂਦੇ ਰਹੇ ਆ। ਤੁਸੀਂ ਬਾਈ ਜਾਇਆ ਕਰੋ, ਚਾਹੇ ਦਿਨੇ ਹਾਜ਼ਰੀ ਲਵਾ ਕੇ ਆਇਆ ਕਰੋ, ਤਾਂ ਕਿ ਇੱਥੋਂ ਸੀਆਈਡੀ ਰਿਪੋਰਟਾਂ ਜਾਣ ਸਰਕਾਰਾਂ ਤੱਕ, ਸੈਂਟਰ ਤੱਕ, ਵੀ ਇਹ ਇਕੱਲੇ ਕਿਸਾਨ ਨਹੀਂ ਹੈ, ਸਮੁੱਚਾ ਵਰਗ, ਇਹ ਇਕੱਲਾ ਪੰਜਾਬ ਨਹੀਂ, ਹਰਿਆਣਾ, ਰਾਜਸਥਾਨ, ਯੂਪੀ, ਸਾਰੇ ਸੂਬੇ, ਸਾਰਾ ਦੇਸ਼ ਲੜ ਰਿਹਾ। ਸਭ ਤੋਂ ਵੱਡੀ ਗੱਲ,
ਹਾਈਵੇ ਬਾਰੇ ਦੱਸ ਦੇ, ਹਾਈਵੇ ਨਿਕਲ ਰਹੇ ਜਿਹੜੀ ਦੁਕਾਨਾਂ ਦੀ ਰੇਟ, ਜ਼ਮੀਨਾਂ ਦੇ ਰੇਟ।
ਅਗਲੀ ਗੱਲ ਮੈਂ ਇਹ ਵਾਰ-ਵਾਰ ਤੁਹਾਨੂੰ ਦੱਸਣੀ ਚਾਹੁੰਦਾ, ਅਸੀਂ ਬਹੁਤ ਚਿਰ ਤੋਂ ਮੈਂ ਬੋਲਦਾ ਕਿ ਆਪਣੀਆਂ ਜ਼ਮੀਨਾਂ ਕਿਸੇ ਕੀਮਤ ਤੇ ਵੇਚਿਓ ਨਾ ਬਾਈ। ਮੈਂ ਸਿਰਫ ਤੇ ਸਿਰਫ 4 ਸਾਲ ਲੋਕਾਂ ਕੋਲੋਂ 4 ਸਾਲ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ 4 ਸਾਲ ਆਪਣੀਆਂ ਜ਼ਮੀਨਾਂ ਬਚਾ ਲਓ, ਤੁਸੀਂ ਰਾਜ ਕਰੋਗੇ ਪੂਰੀ ਦੁਨੀਆ ਤੇ, ਮੈਥੋਂ ਲਿਖ ਕੇ ਲੈ ਲਿਓ। ਆ ਜਿੰਨੇ 25-26 ਹਜ਼ਾਰ ਏਕੜ ਪੰਜਾਬ ਦੀ ਪੈਲੀ ਰੁਕੀ ਆ ਹਾਈਵੇ ਦੇ ਵਿੱਚ, ਜਿੰਨੇ ਭਾਰਤਮਾਲਾ ਦੇ ਹਾਈਵੇ ਬਣੇ ਆ, ਆ ਨਵੀਂ ਰੇਲ ਦੀ ਲੀਹ ਕੱਢ ਰਹੇ ਆ ਹੁਣ, ਪਹਿਲਾਂ ਵੀ ਕੱਢੀ ਜਾਂਦੇ ਆ। ਉਹ ਸਾਰੇ ਹਾਈਵੇ ਤੁਹਾਡੇ, ਸਾਰੀਆਂ ਰੇਲ ਦੀਆਂ ਲੀਹਾਂ, ਸਾਰੇ ਵਾਹਗੇ ਬਾਰਡਰ, ਅਟਾਰੀ ਬਾਰਡਰ, ਹੁਸੈਨੀ ਵਾਲਾ ਬਾਰਡਰ ਨਾਲ ਜੋੜਨੇ ਆ, ਇਧਰੋਂ ਬੰਦਰਗਾਹਾਂ ਨਾਲ ਜੋੜ ਦਿੱਤੇ ਗਏ ਆ। ਚੀਨ ਤੋਂ ਲੈ ਕੇ ਯੂਰਪ ਤੱਕ ਸੜਕ ਬਣ ਚੁੱਕੀ ਹੈ, ਜਿਹਨੂੰ ਸਿਲਕ ਰੂਟ ਬੋਲਿਆ ਜਾਂਦਾ ਹੈ। ਰੂਸ ਤੋਂ ਲੈ ਕੇ ਰੇਲ ਦੀ ਲੀਹ ਬਣਨੀ ਸ਼ੁਰੂ ਹੋ ਗਈ ਪਾਕਿਸਤਾਨ ਤੱਕ। ਇਹ ਸਾਰੇ ਜਿਹੜੇ ਵਪਾਰ ਨੇ ਤੁਹਾਡੇ ਸੜਕਾਂ ਰਾਹੀਂ ਹੋਣੇ ਆ, ਕਿਉਂਕਿ WTO ਦੇ ਜਿਹੜੇ ਸਮਝੌਤੇ ਆ, ਉਹਦੇ ਮੁਤਾਬਕ 28-29 ਤੱਕ ਜਾਂਦਿਆਂ ਜਾਂਦਿਆਂ ਸਾਰੇ ਤੁਹਾਡੇ ਬਾਰਡਰ ਖੁੱਲ੍ਹ ਜਾਣੇ ਆ। ਇਸੇ ਕਰਕੇ ਤੁਹਾਡੀਆਂ ਜ਼ਮੀਨਾਂ ਖੋਹਣ ਨੂੰ ਫਿਰਦੇ ਆ।
ਸਾਡੇ ਲੋਕ ਜੇ 50 ਲੱਖ ਨੂੰ ਕਹਿੰਦੇ ਨੇ, ਆ ਕੇ ਰੇਟ ਲਾ ਦੇ 50 ਲੱਖ ਦਿੰਨੇ ਆ, ਤੇ ਉੱਤੋਂ ਦੀ ਹੋਰ ਡਿੱਗਦੇ ਆ ਵੀ ਸਾਡੀ ਜ਼ਮੀਨ ਵੀ ਲੈ ਲਓ, ਸਾਡੀ ਵੀ, ਅਸੀਂ ਵੀ ਦੇਣ ਨੂੰ ਤਿਆਰ ਆ। ਯਾਦ ਰੱਖੋ ਮੇਰੀ ਅੱਜ ਦੀ ਕਹੀ ਹੋਈ ਗੱਲ, ਤੁਹਾਨੂੰ 50 ਕਰੋੜ ਵੀ ਦੇਣਗੇ, 100 ਕਰੋੜ ਵੀ ਦੇਣਗੇ, ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਤੋਲ ਦੇਣਗੇ। ਉਹ ਸਿਆਣੇ ਕਹਿੰਦੇ ਆ ਕਿ ਖੂਹ ਭਰੇ ਪੈਸਿਆਂ ਦੇ ਮੁੱਕ ਜਾਂਦੇ ਆ, ਖੂਹ ਭਰੇ ਪੈਸਿਆਂ ਦੇ। ਪੈਸੇ ਦੀ ਕੋਈ ਕੀਮਤ ਨਹੀਂ। ਅੱਜ ਜ਼ਮੀਨਾਂ ਵੇਚ ਕੇ ਕੋਈ ਕਾਰਖਾਨਾ ਲਾ ਲਓ, ਕੋਈ ਫੈਕਟਰੀ ਪਾ ਲਓ, ਕੋਈ ਮਸ਼ੀਨਰੀ ਲੈ ਲਓ, ਕੱਲ ਨੂੰ ਕਾਰਖਾਨੇ ਖੜ ਗਏ ਕੀ ਕਰੋਗੇ? ਫੇਲ ਹੋ ਗਏ ਕੀ ਕਰੋਗੇ? ਮਸ਼ੀਨਰੀ ਖੜ ਗਈ ਕੀ ਕਰੋਗੇ? ਪੈਸੇ ਬੈਂਕਾਂ ਭਰ ਕੇ ਰੱਖ ਦਿਓ, ਚਾਹੇ ਆਪਣੀਆਂ ਜ਼ਮੀਨਾਂ ਵੇਚ ਕੇ ਬੈਗ ਭਰ ਕੇ ਬੈਂਕਾਂ 'ਚ ਰੱਖ ਦਿਓ, ਪੈਸੇ ਦੀ ਕੀਮਤ ਰੋਜ਼ ਘਟਦੀ ਹੈ, ਥੱਲੇ ਨੂੰ ਆਉਂਦਾ ਪੈਸਾ ਰੋਜ਼, ਪਰ ਤੁਹਾਡੀ ਮਿੱਟੀ, ਤੁਹਾਡੀ ਧਰਤੀ ਦੀ ਕੀਮਤ ਰੋਜ਼ ਤਾਹਾਂ ਨੂੰ ਵੱਧਦੀ ਹੈ। ਸੋ ਇਸ ਕਰਕੇ ਬੇਨਤੀ ਹੈ, ਇਹ ਮਾਂ ਨੂੰ ਨਾ ਵੇਚੋ ਬਈ। ਗੁਰਬਾਣੀ ਵੀ ਕਹਿੰਦੀ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਹੈ। ਤੇ ਸਾਡੇ ਬਜ਼ੁਰਗ ਧਰਤੀ ਨੂੰ ਮਾਂ ਮੰਨ ਕੇ ਪੂਜਦੇ ਰਹੇ ਆ। ਅੱਗੇ ਜਦੋਂ ਆਪਾਂ ਫਸਲ ਬੀਜਦੇ, ਬਜ਼ੁਰਗਾਂ ਨੂੰ ਸੁਣਦੇ ਆ, ਕਹਿੰਦੇ ਅਸੀਂ ਕੁੱਲ ਚਿੜੀ ਜਨੌਰ ਦਾ, ਪੰਛੀ ਦਾ, ਹਾਲੀ ਦਾ, ਪਾਲੀ ਦਾ, ਗਰੀਬ ਗੁਰਬੇ ਦਾ ਛਿੱਟਾ ਕੱਢਦੇ। ਹਰ ਬੰਦਾ ਧਰਤੀ ਨੂੰ ਨਮਸਕਾਰ ਕਰਕੇ ਮੱਥਾ ਟੇਕ ਕੇ ਆਪਣੇ ਖੇਤ 'ਚ ਵੜਦਾ, ਪਰ ਉਹ ਮਾਂ ਨੂੰ ਅਸੀਂ ਮਾਂ ਮੰਨਣੋਂ ਹਟ ਗਏ। ਹੁਣ ਤਾਂ ਬੰਦਾ ਪਿਸ਼ਾਬ ਵੀ ਖੜ ਕੇ ਆਵਦੇ ਖੇਤ 'ਚ ਉਧਰ ਨੂੰ ਖੂੰਜੇ 'ਚ ਮੂੰਹ ਕਰਕੇ ਕਰਦਾ ਹੁੰਦਾ ਜਾ ਕੇ, ਤੇ ਅੱਗੇ ਹੀ ਮੱਥਾ ਟੇਕ ਕੇ ਵੜਦੇ ਸੀ ਬਾਈ। ਸੋ ਬੇਨਤੀ, ਆਪਣੀਆਂ ਜ਼ਮੀਨਾਂ ਸਾਂਭ ਲਓ, 4-5 ਸਾਲ ਦੀ ਗੱਲ ਹੈ। ਦੂਜਾ ਆਪਣਾ ਪਾਣੀ ਸਾਂਭ ਲਓ। ਡੈਡਲਾਈਨ ਹੈ ਪੰਜਾਬ ਦੀ, ਡੈਡਲਾਈਨ 2039, 2039 ਤੱਕ ਕਹਿੰਦੇ ਪੰਜਾਬ ਕੋਲੇ ਥੱਲੇ ਧਰਤੀ ਹੇਠੋਂ ਪਾਣੀ ਮੁੱਕ ਜਾਣਾ। ਮੈਂ 12 ਚ ਕਿਹਾ ਸੀ ਬਾਈ, ਪਾਤੜਾਂ ਵਾਲਿਓ, 12 ਚ, ਅੱਜ ਤੋਂ 12 ਸਾਲ ਪਹਿਲਾਂ ਦੀ ਮੇਰੀ YouTube ਤੇ ਵੀਡੀਓ ਕੱਢ ਕੇ ਸੁਣਿਓ। ਮੈਂ ਕਿਹਾ ਪੰਜਾਬ ਦੇ ਲੋਕੋ, ਪਾਣੀ ਮੁੱਕੂਗਾ ਤੁਹਾਡਾ। ਲੋਕਾਂ ਨੇ ਮਖੌਲ ਮੰਨਿਆ, ਕਿੱਥੇ ਮੁੱਕਦਾ ਹੈ, ਇਹਦਾ ਪੰਜ ਪਾਣੀਆਂ ਦੀ ਧਰਤੀ ਹੈ। ਐਤਕੀ ਦੋ ਦੋ ਟੋਟੇ ਪਾ ਦੇ ਲੋਕਾਂ ਨੇ ਮੋਟਰਾਂ, ਦੋ ਦੋ ਟੋਟੇ, 20-20 ਫੁੱਟ 5-6 ਮਹੀਨਿਆਂ 'ਚ ਪਾਣੀ ਥੱਲੇ ਵਗ ਗਿਆ ਬਾਈ। ਦੱਸੋ ਬਾਈ, ਗਿਆ ਕਿ ਨਹੀਂ? ਦੱਸ ਦਿਓ, ਖੇਤੀ ਕਰਦੇ ਹੋ, ਗਿਆ ਕਿ ਮੈਂ ਗਲਤ ਬੋਲਦਾ? ਉਹਦਾ 39 ਕਹਿੰਦੇ ਆ, ਮੈਂ ਕਹਿੰਦਾ ਆਪਣਾ ਪਾਣੀ 30-32 ਤੱਕ ਹੀ ਖਤਮ ਹੈ ਥੱਲੇ ਤਾਂ। ਆ ਦੇ ਕੇ ਸਾਨੂੰ ਮੋਟਰਾਂ ਦੇ ਬਿੱਲ ਕਰਕੇ ਮਾਫ, ਨਹਿਰੀ ਪਾਣੀ ਤੋਂ ਪਾਸੇ ਹੀ ਕਰਤਾ। ਅਸੀਂ ਆਟੋਮੈਟਿਕ ਛੱਡ ਕੇ ਘਰੇ ਆ ਜਾਂਦੇ ਆ, ਖਾਲ ਵਾਹ ਕੇ ਵਿੱਚ ਲਾ ਲਏ ਨਹਿਰੀ ਪਾਣੀ ਵਾਲੇ ਅਸੀਂ। ਇਹ ਸਾਨੂੰ ਇੱਕ ਸਾਜ਼ਿਸ਼ ਦੇ ਨਾਲ ਫਸਾਇਆ ਗਿਆ, ਉਧਰ ਨੂੰ ਲਿਜਾਇਆ ਗਿਆ। ਸੋ ਤੁਹਾਨੂੰ ਇਹ ਵੀ ਬੇਨਤੀ ਹੈ, ਕਿਸਾਨ ਜਥੇਬੰਦੀਆਂ ਵੀ ਮੈਂ ਲਗਾਤਾਰ ਅਪੀਲ ਕਰਦਾ ਕਿ ਪਾਣੀ ਬਚਾਉਣੇ ਵੀ ਓਨੇ ਜ਼ਰੂਰੀ ਹੈ ਜਿੰਨੀਆਂ ਸਾਡੀਆਂ ਜ਼ਮੀਨਾਂ ਬਚਾਉਣੀਆਂ ਜ਼ਰੂਰੀ ਹੈ। ਜੇ ਪਾਣੀ ਨਾ ਬਚੇ, ਧਰਤੀ ਬੰਜਰ ਹੋ ਗਈ, ਤੇ ਫਿਰ ਅਸੀਂ ਇਹ ਬੰਜਰ ਹੋਈ ਧਰਤੀ ਦਾ ਵੀ ਕੀ ਕਰਾਂਗੇ? ਇਹ ਵੀ ਸਭ ਤੋਂ ਵੱਡਾ ਸਵਾਲ ਸਾਡੇ ਸਾਹਮਣੇ ਅੱਜ ਖੜਾ ਹੈ। ਤੇ ਰਹਿੰਦਾ ਖੁੰਦਾ ਮੈਂ ਜਿਹੜੀ ਮਾਂ ਦੀ ਗੱਲ ਕੀਤੀ ਨਾ, ਧਰਤੀ ਮਾਂ ਦੀ ਗੱਲ, ਉਹਦੀ ਵੀ ਗੱਲ ਸੁਣਾ ਦਿੰਦਾ। ਮੈਂ ਵੀ ਆਪ ਖੇਤੀ ਕਰਦਾ ਬਾਈ। ਐਤਕੀ ਸੁੰਡੀ ਬਹੁਤ ਪਈ ਹੈ ਜਿਹੜੀ ਸੁਪਰ ਸੀਡਰ ਨਾਲ ਬੀਜੀ ਆ। ਮੇਰੀ ਉੱਥੇ PAU ਚ ਗੱਲ ਹੋਈ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਡਾਕਟਰ ਜਸਪਾਲ ਸਿੰਘ ਨਾਲ। ਮੈਂ, ਡਾਕਟਰ ਸਾਹਿਬ, ਇਹ ਸੁੰਡੀ ਬਹੁਤ ਪੈ ਗਈ ਐਤਕੀ। ਉਹ ਕਹਿੰਦਾ ਦੋ ਤਿੰਨ ਕਾਰਨ ਹੈ। ਇੱਕ ਕਾਰਨ ਸੁਪਰ ਸੀਡਰ ਵੀ ਹੈਗਾ ਵੀ ਥੱਲੇ ਪਰਾਲੀ ਰਹਿ ਗਈ, ਉਹਦੇ ਵਿੱਚ ਵੀ ਸੁੰਡੀ ਬਣ ਜਾਂਦੀ ਹੈ। ਦੂਜਾ ਕਾਰਨ ਮੌਸਮ ਵੀ ਹੈਗਾ, ਗਰਮੀ ਐਤਕੀ ਆਪਾਂ ਦੇਖ ਹੀ ਰਹੇ ਹਾਂ ਆ ਕਿੰਨੀ ਕੁ ਠੰਡ ਹੈ, ਕਿਤੇ ਨਾਲੇ ਮੀਂਹ ਪੈ ਕੇ ਹਟਿਆ। ਉਹ ਕਹਿੰਦਾ ਇੱਕ ਹੋਰ ਵੀ ਕਾਰਨ ਆ। ਮੈਂ ਜੀ ਕਿਹੜਾ? ਕਹਿੰਦਾ ਝੋਨਾ ਲਾਉਣ ਤੋਂ ਪਹਿਲਾਂ ਆਪਣੇ ਲੋਕਾਂ ਨੇ ਐਤਕੀ ਕੀ ਕੀਤਾ? ਧਰਤੀ ਦੇ ਵਿੱਚ ਪਹਿਲਾਂ ਮਸ਼ੀਨਾਂ ਰੇਹ ਬੀਜਿਆ। ਬੀਜਿਆ ਕਿ ਨਹੀਂ ਬੀਜਿਆ ਬਾਈ? ਬੀਜਿਆ ਨਾ। ਉਹ ਕਹਿੰਦਾ ਜੇ ਤੁਸੀਂ 3-4 ਸਾਲ ਆਈਂ ਰੇਹ ਬੀਜਦੇ ਰਹੇ, ਤੁਹਾਡੀ ਸਾਰੀ ਧਰਤੀ 'ਚ ਕੱਲਰ ਪੈ ਜਾਣਾ, ਧਰਤੀ ਬੰਜਰ ਹੋ ਜਾਣੀ ਆ, ਫਸਲ ਦੇਣੋਂ ਹਟ ਜੂਗੀ। ਇੱਕ ਪਾਸੇ ਅਸੀਂ ਮਾਂ ਕਹਿੰਦੇ ਆ, ਗੁਰਬਾਣੀ ਮਾਂ ਕਹਿੰਦੀ ਆ, ਗੁਰੂ ਸਾਡੇ ਮਾਂ ਕਹਿ ਕੇ ਗਏ ਆ। ਇਹ ਮਾਂ ਸਦੀਆਂ ਤੋਂ ਲੈ ਕੇ ਪਾਲਦੀ ਆਉਂਦੀ ਆ, ਸਾਨੂੰ ਸਾਂਭਦੀ ਆ, ਪਾਲਦੀ ਆ, ਪਲੋਸਦੀ ਆ, ਇੱਥੇ ਹੀ ਰਹਿੰਦੇ ਆ। ਜਿੱਦੇ ਜਾਂਦੇ ਆ ਦੁਨੀਆ ਤੋਂ, ਆਪਣੇ ਬੱਚੇ ਇੱਥੇ ਸਮਾ ਲੈਂਦੀ ਆ ਸਾਨੂੰ। ਤੇ ਉਸੇ ਮਾਂ ਨਾਲ ਕਰ ਵੀ ਕੀ ਰਹੇ ਆ ਅਸੀਂ? ਕਿ ਸਾਡਾ ਫਰਜ਼ ਨਹੀਂ ਬਣਦਾ? ਅਸੀਂ ਧਰਤੀ ਨੂੰ ਮਾਂ ਨਹੀਂ ਮੰਨਦੇ, ਗੁੱਸਾ ਨਾ ਕਰਿਓ, ਅਸੀਂ ਉਹਨੂੰ ਪੈਸੇ ਕਮਾਉਣ ਵਾਲੀ ਮਸ਼ੀਨ ਸਮਝ ਲਿਆ। ਆ ਪਾਣੀ ਵਾਲਾ ਮੋਰਚਾ 3 ਦਸੰਬਰ ਨੂੰ ਲੁਧਿਆਣੇ ਅਸੀਂ ਲਾਇਆ। ਬੁੱਢੇ ਦਰਿਆ ਦੇ ਵਿੱਚ ਹਜ਼ਾਰਾਂ ਡਾਈਂਗ ਇੰਡਸਟਰੀ, ਉੱਥੇ ਫੈਕਟਰੀਆਂ ਵਾਲੇ, ਇਲੈਕਟ੍ਰੋਪਲੇਟਿੰਗ ਫੈਕਟਰੀਆਂ ਵਾਲੇ, ਸਾਰਾ ਸ਼ਹਿਰ ਦਾ ਸੀਵਰੇਜ ਗੰਦਗੀ ਜਿੰਨੀ ਲੋਕਾਂ ਦਾ ਟੱਟੀ ਪਿਸ਼ਾਬ ਆ, ਵਿੱਚ ਜਿੰਨੀਆਂ ਡੈਰੀਆਂ ਦਾ ਗੋਹਾ ਮੂਤ ਲੋਕਾਂ ਦਾ, ਹਜ਼ਾਰਾਂ ਉੱਥੇ ਪਸ਼ੂ, ਲੱਖਾਂ ਪਸ਼ੂ ਆ, ਹਜ਼ਾਰਾਂ ਡੈਰੀਆਂ ਲੁਧਿਆਣੇ 'ਚ, ਸਾਰਾ ਸਤਲੁਜ 'ਚ ਜਾਂਦਾ। 6 ਮਹੀਨੇ ਅਸੀਂ ਘਰੇ ਨਹੀਂ ਵੜੇ, ਸਾਡੀ ਟੀਮ ਸਮੁੱਚੀ ਕਾਲੇ ਪਾਣੀ ਦਾ ਮੋਰਚਾ ਟੀਮ, ਉਹ ਜੈਸਲਮੇਰ ਤੋਂ ਲੈ ਕੇ ਗੰਗਾ ਨਗਰ, ਬੀਕਾਨੇਰ, ਸਾਰਾ ਦੱਖਣੀ ਮਾਲਵਾ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਅਬੋਹਰ, ਫਾਜ਼ਿਲਕਾ ਦੇ ਪਿੰਡਾਂ 'ਚ ਗਏ ਆ, ਲੋਕਾਂ ਨੂੰ ਜਗਾਇਆ। ਇੱਕ ਇੱਕ ਪਿੰਡ ਦੇ ਵਿੱਚ 80-80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੈ। ਜੰਮਦੇ ਜਵਾਕਾਂ ਦੇ ਮੂੰਹ 'ਚ ਕੈਂਸਰ ਹੋ ਰਿਹਾ ਹੈ, ਕੁੱਖਾਂ ਦੇ ਵਿੱਚ ਸਾਡੇ ਬੱਚੇ ਖਤਮ ਹੋ ਰਹੇ ਨੇ। 7-8 ਮਹੀਨਿਆਂ ਦਾ ਜਵਾਕ ਹੁੰਦਾ, ਡਾਕਟਰ ਕਹਿੰਦਾ ਧੜਕਣ ਨਹੀਂ ਬਣੀ, ਸਫਾਈ ਕਰਾਉਣੀ ਪੈਣੀ ਆ। ਐਡਾ ਮਾੜਾ ਹਾਲ ਆ ਜ਼ਹਿਰਾਂ ਵਾਲਾ ਪਾਣੀ ਪੀ ਕੇ, ਉਹ ਕੈਮੀਕਲ ਵਾਲਾ ਪਾਣੀ ਪੀ ਕੇ। 3 ਤਰੀਕ ਨੂੰ ਲੁਧਿਆਣੇ ਇਕੱਠ ਰੱਖਿਆ, ਕਿੰਨੇ ਕੁ ਬੰਦੇ ਪਹੁੰਚੇ? ਉਹ ਏਰੀਆ ਵੀ ਉੱਠ ਕੇ ਨਹੀਂ ਪਹੁੰਚਿਆ। ਜਿਹੜੇ ਪੀੜਤ ਲੋਕ ਨੇ, ਜਿਹੜਾ ਉਹ ਧਰਾਂਗ ਵਾਲਾ ਪਿੰਡ, ਤੇਜਾ ਰੇਲਾ ਪਿੰਡ, ਭੈਣੀ, ਬਿਲਕੁਲ ਬਾਰਡਰ ਦੇ ਪਿੰਡ ਨੇ, ਫਾਜ਼ਿਲਕਾ ਅਬੋਹਰ ਦੇ ਪਿੰਡ ਆ, ਉਹਨਾਂ ਪਿੰਡਾਂ 'ਚ ਗਏ ਆ। ਉੱਥੇ ਜਵਾਕ ਤਾਂ ਵੀਲਚੇਅਰਾਂ ਤੇ ਬੈਠੇ ਆ, ਲੂਲੇ, ਲੰਗੜੇ, ਅੰਨੇ, ਕਾਣੇ, ਅਪਾਹਜ ਜਵਾਕ ਪੈਦਾ ਹੁੰਦੇ ਆ।
ਪਰ ਕਿੰਨੇ ਕੁ ਬੰਦੇ ਆਏ? ਪਾਣੀ ਪੀਂਦਾ ਕਿਹੜਾ ਨਹੀਂ? ਪਾਣੀ ਦਾ ਜੀਵਨ ਹੈ। ਗੁਰਬਾਣੀ ਕਹਿੰਦੀ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਪਾਣੀ ਦਾ ਜ਼ਿੰਦਗੀ ਆ। ਇਹ ਅਮੀਰ ਗਰੀਬ ਸ਼ਹਿਰੀ ਪੇਂਡੂ ਦਾ ਤਾਂ ਮਸਲਾ ਹੀ ਨਹੀਂ, ਪਾਣੀ ਤਾਂ ਹਰ ਇੱਕ ਪੀਂਦਾ। ਲੁਧਿਆਣੇ ਸ਼ਹਿਰ ਦੇ ਲੋਕ ਵੀ ਗਿਣਤੀ ਦੀ ਉੱਠ ਕੇ ਆਏ। ਉੱਥੇ ਵਲੀਪੁਰ ਪਿੰਡ ਹੈ, ਵਾਰਨਹਾਰਾ ਪਿੰਡ ਹੈ, ਗੌਂਸਪੁਰਾ ਪਿੰਡ ਹੈ। ਉਹਨਾਂ ਪਿੰਡਾਂ ਦੇ ਵਿੱਚ ਕੈਂਸਰ ਤੇ ਕਾਲਾ ਪੀਲੀਆ ਸਾਰੇ ਸਾਰੇ ਪਿੰਡਾਂ 'ਚ ਹੈ। ਸਾਰੇ ਸਾਰੇ ਪਿੰਡਾਂ ਦੀ ਬਾਈਪਾਸ ਸਰਜਰੀ ਹੋਈ ਵੀ ਹੈ ਲੋਕਾਂ ਦੀ, 40-40, 50-50 ਸਾਲ ਦਿਆਂ ਦੀ। ਐਡਾ ਮਾੜਾ ਹਾਲ ਹੈ। ਉੱਠ ਕੇ ਉਹ ਵੀ ਪੂਰੇ ਨਹੀਂ ਆਏ। ਸੋ ਇਹ ਲੜਾਈਆਂ ਲੜਨੀਆਂ ਪੈਣੀਆਂ ਬਾਈ, ਤੁਹਾਡੀ ਧਰਤੀ ਦੀ, ਤੁਹਾਡੀ ਬੋਲੀ ਦੀ, ਤੁਹਾਡੇ ਪਾਣੀਆਂ ਦੀ ਲੜਾਈ ਹੈ, ਤੁਹਾਡੀ ਹੋਂਦ ਦੀ ਲੜਾਈ ਹੈ। ਤੁਹਾਡੀ ਸੱਭਿਅਤਾ ਖਤਰੇ 'ਚ ਆ, ਤੁਹਾਡੀ ਸੱਭਿਅਤਾ ਖਤਮ ਹੋ ਰਹੀ ਹੈ। ਜਿਸ ਕਰਕੇ ਆਪਾਂ ਸਭ ਨੇ ਜਾਣਾ ਭਰਾਵੋ, ਆਪੋ ਆਪਣੀ ਬਾਟ ਮੁਕਾ ਕੇ ਦੁਨੀਆ ਤੋਂ ਤੁਰ ਜਾਣਾ। ਜਾਣ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਹਰ ਇਨਸਾਨ ਦਾ ਕਿ ਅਸੀਂ ਆਉਣ ਵਾਲੀਆਂ ਨਸਲਾਂ ਲਈ ਇੱਥੇ ਰਹਿਣ ਯੋਗ ਧਰਤੀ, ਇਹ ਸਾਫ਼ ਸੁਥਰੇ ਸ਼ੁੱਧ ਪਾਣੀ, ਇਹ ਸਾਫ਼ ਹਵਾਵਾਂ ਛੱਡ ਕੇ ਜਾਈਏ, ਕਿਉਂਕਿ ਸਾਡੇ ਲਈ ਸਾਡੇ ਬਜ਼ੁਰਗ ਛੱਡ ਕੇ ਗਏ ਆ। ਜੇ ਸਾਡੇ ਬਜ਼ੁਰਗ ਇਹ ਸੋਚ ਲੈਂਦੇ ਵੀ ਛੱਡ ਪਰੇ, ਆਪਾਂ ਕੀ ਲੈਣਾ ਹੈ, ਗਾਹਾਂ ਦੇਖੀ ਜਾਊ, ਕੀ ਅਸੀਂ ਅੱਜ ਇੱਥੇ ਹੁੰਦੇ? ਆਪਾਂ ਉਹਨਾਂ ਦਿਹਾੜਿਆਂ 'ਚ ਬੈਠੇ ਆ ਜਦੋਂ ਨਿੱਕੀਆਂ ਜਿੰਦਾਂ ਨੇ ਆਪਣੇ ਆਪ ਨੂੰ ਨੀਹਾਂ ਚਿਣਵਾ ਕੇ ਸਾਡੀ ਹੋਂਦ ਨੂੰ ਜਿਉਂਦਾ ਰੱਖਿਆ ਸੀ। ਜੇ ਉਹ ਸੋਚ ਲੈਂਦੇ ਵੀ ਛੱਡ ਪਰੇ, ਆਪਾਂ ਨੂੰ ਕੀ ਲੋੜ ਆ, ਗੁਰੂ ਗੋਬਿੰਦ ਸਿੰਘ ਵਰਗੇ ਸੋਚ ਲੈਂਦੇ ਵੀ ਛੱਡ ਪਰੇ, ਪਰਿਵਾਰ ਕੁਰਬਾਨ ਕਰਨ ਦੀ ਕੀ ਲੋੜ ਹੈ, ਕੀ ਅਸੀਂ ਅੱਜ ਹੁੰਦੇ? ਨਹੀਂ ਹੋਣਾ ਸੀ। ਪਹਿਲੀਆਂ ਪੀੜ੍ਹੀਆਂ ਨੂੰ ਤਿਆਗ ਕਰਨੇ ਪੈਂਦੇ ਆ, ਕੁਰਬਾਨੀਆਂ ਕਰਨੀਆਂ ਪੈਂਦੀਆਂ, ਸੰਘਰਸ਼ ਕਰਨੇ ਪੈਂਦੇ ਆ, ਲੜਨਾ ਪੈਂਦਾ, ਤਾਂ ਜਾ ਕੇ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਜਿਉਂਦੀਆਂ ਰਹਿੰਦੀਆਂ ਨੇ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਬਾਈ, ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਆ, ਨਿਕਲ ਕੇ ਬਾਹਰ ਆਓ। ਹਮਲੇ ਰੋਜ਼ ਦਿਨੋਂ ਦਿਨ ਤੇਜ਼ ਹੋ ਰਹੇ ਆ। ਇਹ ਉਹੀ ਕਾਲੇ ਕਾਨੂੰਨ ਮੋੜਵੇਂ ਰੂਪ ਦੇ ਵਿੱਚ ਨਵਾਂ ਖੇਤੀ ਨੀਤੀ ਦਾ ਖਰੜਾ ਲਿਆ ਕੇ ਇਹਨਾਂ ਨੇ ਲਾਗੂ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ। ਨਵਾਂ ਬਿਜਲੀ ਦਾ ਬਿੱਲ, ਉਹਨੂੰ ਕਾਨੂੰਨ ਬਣਾਉਣ ਦੀ ਤਿਆਰੀ ਕਰ ਰਹੇ ਆ, ਉਹ ਵੀ ਹੋ ਸਕਦਾ ਅਗਲੇ ਸੈਸ਼ਨ 'ਚ ਇਹ ਪੇਸ਼ ਕਰ ਦੇਣ। ਸੋ ਸਾਰੀਆਂ ਗੱਲਾਂ ਹੌਲੀ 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 ਇਹਨਾਂ ਨੇ ਸਾਰਾ ਕੁਝ ਖੋਹ ਕੇ ਚੰਦ ਬੰਦਿਆਂ ਦੇ ਹੱਥ 'ਚ ਦੇਣਾ। ਇਸ ਕਰਕੇ ਇਸ ਤੋਂ ਕੋਈ ਨਹੀਂ ਬਚੂਗਾ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਆੜ੍ਹਤੀ ਹੈ, ਦੁਕਾਨਦਾਰ ਹੈ, ਕੋਈ ਵੀ ਬੰਦਾ ਹੈ, ਉਹਨੇ ਬਚਿਆ ਨਹੀਂ, ਉਹ ਤੋਂ ਜਾਣਾ ਬਾਈ। ਸੋ ਮੈਂ ਫੇਰ ਬਹੁਤ ਧੰਨਵਾਦ ਕਰਦਾ ਅੱਜ ਸਮੁੱਚੇ ਪੰਜਾਬ ਦਾ ਤੁਹਾਡਾ ਪਾਤੜਾਂ ਵਾਲਿਓ, ਕਿ ਸ਼ਹਿਰ ਵਾਸੀ ਵੀ ਆਪਣੇ ਵਿੱਚ ਬੈਠੇ ਆ, ਮਹਾਜਨ ਭਰਾ ਵੀ ਵਿੱਚ ਬੈਠੇ ਆ। ਇਹੀ ਸਾਡਾ ਏਕੇ ਦਾ ਸਬੂਤ ਹੈ। ਉਹ ਜਿਹੜੇ ਹੈਗੇ ਚੰਦ ਕੁ ਟੁੱਕੜ ਬੋਚ, ਜਿਹੜੇ ਬੁਰਕੀ ਚੱਟਦੇ ਆ, ਉਹ ਹੈਗੇ ਰੌਲਾ ਪਾਉਣ ਵਾਲੇ ਵੀ, ਇਹ ਤੀਜੇ ਦਿਨ ਰੌਲਾ ਪਾ ਲੈਂਦੇ ਆ, ਪਰ ਵੱਡੇ ਪੱਧਰ ਦੇ ਉੱਤੇ ਅੱਜ ਤੁਸੀਂ ਲੋਕਾਂ ਨੇ ਆਪਣੇ ਏਕੇ ਦਾ ਸਬੂਤ ਦੇ ਕੇ ਦਿਖਾਤਾ ਕਿ ਨਹੀਂ ਸਰਕਾਰੇ, ਹੁਣ ਇਹ ਇਕੱਲਾ ਕਿਸਾਨ ਨਹੀਂ, ਇਕੱਲਾ ਡੱਲੇਵਾਲ ਨਹੀਂ, ਸਮੁੱਚਾ ਪੰਜਾਬ ਨਾਲ ਹੈ। ਕਿਉਂਕਿ ਅੱਜ ਭਾਰਤ ਨਹੀਂ, ਪੂਰੀ ਦੁਨੀਆ ਤੁਹਾਡੇ ਵੱਲ ਦੇਖਦੀ ਆ। ਇੰਗਲੈਂਡ ਦੇ ਵਿੱਚ ਵੀ ਪ੍ਰਦਰਸ਼ਨ ਹੋ ਰਹੇ ਆ, ਯੂਰਪ ਦੇ ਵਿੱਚ ਵੀ ਬਹੁਤ ਦੇਸ਼ਾਂ ਦੇ ਵਿੱਚ ਲੋਕ ਸੜਕਾਂ ਤੇ ਆ ਆਪਣੀ ਰੋਜੀ ਰੋਟੀ ਬਚਾਉਣ ਲਈ, ਆਪਣੇ ਹੱਕਾਂ ਲਈ। ਅੱਜ ਪੂਰੀ ਦੁਨੀਆ ਤੁਹਾਡੇ ਵੱਲ ਦੇਖਦੀ ਹੈ ਤੇ ਦਿਖਾ ਦਿਓ ਦੁਨੀਆ ਨੂੰ, ਇਤਿਹਾਸ ਦੁਹਰਾ ਦਿਓ, ਜਿਹੜੇ ਇਤਿਹਾਸ ਕਰਕੇ ਅਸੀਂ ਜਾਣੇ ਜਾਂਦੇ ਆ ਕਿ ਜਦੋਂ ਜ਼ਬਰ ਤੇ ਜ਼ੁਲਮ ਦੀ ਅੱਤ ਹੋਈ ਹੈ, ਇਹ ਲੋਕਾਂ ਨੇ ਆਵਾਜ਼ ਚੱਕੀ ਹੈ, ਇਹ ਲੋਕਾਂ ਨੇ ਸੰਘਰਸ਼ ਕੀਤੇ ਹੈ। ਸੋ ਧੰਨਵਾਦ ਸਾਰੇ ਲੋਕਾਂ ਦਾ। ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ। ਪੰਜਾਬ ਪੰਜਾਬੀਅਤ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੂਰਾ ਖੁੱਲ੍ਹ ਕੇ ਜੇ ਬੋਲੋ, ਮਾੜਾ ਪਤਾ ਲੱਗੇ ਬੈਠੇ ਤੇ ਬਾਹਰ। ਆਵਾਜ਼ ਆ ਨਹੀਂ ਰਹੀ, ਉਵੇਂ ਪਤਾ ਨਹੀਂ ਤਾਂ ਠੰਡ ਮੰਨੀ ਬੈਠੇ ਹੁੰਦਾ, ਠੰਡ ਵੀ ਨਹੀਂ ਹੈਗੀ ਇੰਨੀ। ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਰਤ ਭਰ ਦੇ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਹੁਤ ਬਹੁਤ ਧੰਨਵਾਦ ਲੱਖਾ ਜੀ ਦਾ, ਜੋ ਆਪਣਾ। ਸੋ ਹੁਣ ਲੰਗਰ ਪ੍ਰਸ਼ਾਦਾ ਸ਼ਬੀਲਪੁਰ ਦੇ ਪਿੰਡ ਵੱਲੋਂ ਆਇਆ ਹੈ ਤੇ ਲਾਈਨਾਂ ਬਣਾ ਕੇ ਇੱਥੇ ਆਪਾਂ ਲੰਗਰ ਛਕਾਂਗੇ। ਇੱਥੇ ਹੀ ਲਾਈਨਾਂ ਬਣਾ ਲਓ। ਸੋ ਹੁਣ ਲੰਗਰ ਛਕਾਂਗੇ, ਉਸ ਤੋਂ ਬਾਅਦ ਪਹਿਲਾਂ ਆਪਾਂ ਹੁਣ ਸਟੇਜ ਬੰਦ ਕਰਨੀ ਹੈ ਨਾ ਜਰਾ। ਲੰਗਰ ਛਕਾਂਗੇ, ਲਾਈਨਾਂ।